ਵੀ ਤੁਸੀਂ ਹਜੇ ਤੱਕ ਮੈਨੂੰ ਟੋਕਿਆ ਕਾਹਤੋਂ ਨਹੀਂ? ਮੈਂ ਤਾਂ ਮੰਮੀ ਲਵੇ ਚੱਲੀ ਆ ਪਿੰਡ, ਉਹ ਬਿਮਾਰ ਜੇ ਨੇ, ਉਹਨਾਂ ਨੂੰ ਦਵਾਈ ਜੀ ਦਵਾ ਕੇ ਆਉਣੀ ਆ ਅੱਜ।
ਅੱਛਾ, ਤੂੰ ਪੇਕੇ ਘਰ ਚੱਲੀ ਆਂ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਕਿਹੜੇ ਹਿਸਾਬ ਨਾਲ ਤੂੰ ਆਹ ਬੂਥੜ ਰੰਗਿਆ ਝੂਲੇ ਵਾਲੇ ਪਾ ਪਾ ਕੇ ਕਾਂਟੇ ਜਾਨੀ ਆ? ਹਜੇ ਤੇਰਾ 1.5-2 ਮਹੀਨੇ ਹੋ ਗਏ ਭਰਾ ਮਰੇ ਨੂੰ, ਤੈਨੂੰ ਕੀ ਆਖਣਗੇ ਲੋਕ ਉੱਥੇ?
ਮੇਰਾ ਭਾਈ ਮੁੱਕਿਆ, ਮੇਰਾ ਬੰਦਾ ਨਹੀਂ ਮੁੱਕਿਆ।
ਅੱਛਾ, ਜੇ ਤੇਰਾ ਭਰਾ ਮੁੱਕਿਆ, ਤੇਰੇ ਨਾਲ ਜੰਮਿਆ ਸੀ ਉਹ, ਤੈਨੂੰ ਇਹ ਗੱਲ ਦੀ ਵੀ ਅਕਲ ਚਾਹੀਦੀ ਆ, ਭਰਾਵਾਂ ਬਿਨਾਂ ਘਰ 'ਚ ਕੁਝ ਨਹੀਂ ਹੁੰਦਾ। ਸੋਡੀ ਉਹੀ ਗਿੱਚੀ ਪਿੱਛੇ ਮੱਤ, ਟੌਰਾਂ ਕੱਢ ਕੱਢ ਜਾਨੀ ਆ, ਤੈਨੂੰ ਸ਼ਰਮ ਹੀ ਹੈ ਨਹੀਂ।
ਨਾਲੇ ਦਰਦ ਨਾ ਬੰਦੇ ਦੇ ਦਿਲ 'ਚ ਹੁੰਦਾ, ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਰੁਲ ਕੇ ਰਹੇ। ਨਾ ਹੁਣ ਮੈਂ ਬਾਲ ਖੰਡਿਆਲਾਂ, ਮੈਂ ਪਾਗਲ ਹੋ ਜਾ? ਤੁਸੀਂ ਤਾਂ ਐ ਕਹਿੰਦੇ ਹੋ ਵੀ ਮੈਂ ਰੋਈ ਜਾਇਆ ਕਰਾਂ ਸਾਰਾ ਦਿਨ ਖੂੰਜੇ 'ਚ ਬੈਠੀ। ਨਾ ਹੁਣ ਜੇ ਮੇਰਾ ਭਾਈ ਨਹੀਂ ਰਿਹਾ, ਉਸ ਘਰ ਦੀ ਸਾਰ ਤਾਂ ਮੈਨੂੰ ਹੀ ਲੈਣੀ ਪਊ। ਉਹ ਤਾਂ ਹੈ ਨਹੀਂ ਕਿਸੇ ਕੰਮ ਦੀ, ਨਾ ਉਹਨੂੰ ਸੋਚਣਾ ਉਹਨੂੰ ਸੁੱਧ।
ਕਿਹਨੂੰ ਨਹੀਂ ਹੈਗੀ? ਸਭ ਅਗਲੇ ਨੂੰ ਸੁੱਧ ਹੁੰਦੀ ਐ।